ਮਨੋਗਰੀ ਰੁਪਕ ਵਰਮਾ ਜੀ ਕੀ ਮਾਮਲਾ ਹੈ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀਗੇ ਜਿੱਕੱਲਾ ਹੀ ਸੀਗਾ ਜੈਂਟਸ ਤੇ ਰਿੰਗਾ ਤਖਾਂ ਤੋਂ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀਗਾ ਪਾਕੇ ਦੇਖੀਗਾ ਇੱਕ ਰਿੰਗ ਕੱਢੀ ਜਿਹਦਾ ਵਜਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਇੱਕ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋਲ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇ 'ਚ ਉਹਦੀ ਫੋਟੋ ਆਈ ਗਿਆ ਕਲੀਅਰ ਹੁੰਦਾ ਰਿੰਗਾ ਕੋਈ ਮੂ ਨਹੀਂ ਟਕਾਇਆ ਸੀਗਾ ਬੈਠਾ ਰਿੰਗਾ ਦੇਖਦਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਆਪੋ ਸਫਿਆਰ ਵੀ ਸੀ ਆਪਾਂ ਜੋ ਨਾ ਉਹ ਨਹੀਂ ਉਹਨੇ ਹੀ ਨਿਕੋ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੁਝ ਨਹੀਂ ਕਸਟਮਰ ਲੈ ਕੇ ਬਸ ਇਹਦਾ ਵਜ਼ਨ ਕਰੋ ਵਜ਼ਨ ਕਰਕੇ ਕੈਲਕੂਲੇਟਰ ਮਾਰ ਲੱਗੇ ਜਦੋਂ ਉਹਨੇ ਡੱਬਾ ਫੋਲਡ ਕੀਤਾ ਤੇ ਕਿੰਨੇ ਦਾ ਨੁਕਸਾਨ ਹੋ ਜਾਦਾ ਹੁੰਦਾ ਦੇਖਣਾ ਬਣਾ ਰਿੰਗਾ ਦਾ 12 ਰਿੰਗਾ ਸੀਗਾ ਜੀ ਇੱਕ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ ਉਹ 12 ਹਾਂਜੀ

ਉਸ ਆਗੇ ਬਾਅਦ ਕਿੰਨੇ ਜਾਣੇ ਸਨ ਹਾਂਜੀ ਕਿਤਨੇ ਜਾਣੇ ਸਨ ਇੱਕ ਇੱਕ ਤਾਂ ਮੋਨਾ ਤਾਂ ਸਰਦਾਰ ਸਾਹਿਬ ਸਰਦਾਰ ਨਹੀਂ ਸੀ ਉਸ ਹਥਿਆਰ تھا ਉਸਕੇ ਬਸ ਨਹੀਂ ਪਤਾ ਕੋਈ ਨਹੀਂ ਪਤਾ ਹਾਂ ਸਰ ਇੱਕ ਸੁਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਹੋ ਰਹੀ ਹੈ ਕੀ ਕਹਣਾ ਸਰ ਇਹ ਲੁੱਟਦੀ ਨਹੀਂ ਆ ਸਾਡੇ ਜਿਹੜੇ ਬੰਦੇ ਜੂਨਰਾ ਖੰਨਾ ਰੋਡ ਦੇ ਸਮਰਾਲੇ ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਹੈ ਸਰੋਂ ਰੋਡਾ ਹੈ ਕ੍ਰੇਟਾਕਾਰ ਦੇ ਵਿੱਚ ਆਇਆ ਸੀ ਉਹ ਜਦੋਂ ਜਮਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ 420 ਹੀ ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਹੀ ਤਿੰਨ ਚਾਰ ਤੋਲੇ ਮੇਰੇ ਖਲ ਸਿਵ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਗਿਆ ਜਿਹੜਾ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਰਜ ਕਰਾਂ ਅ ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹਿ ਲਈਏ ਨਾ 420 ਉਸ ਨੇਚਰ ਦਾ ਬੰਦਾ ਇਹ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਕਾਰ ਦਾ ਪੀਵੀ 10 ਐਚ ਵਾਈ ਆ ਜਾਂ ਐਚ ਹੋ ਸਕਦਾ 8503 ਪੜਿਆ ਗਿਆ